ਫਰੈਂਡ, ਸਾਰਿਆਂ ਲਈ ਖੁਸ਼ਖਬਰੀ ਹੈ ਜੀ, PUNJAB POLICE ਦੇ ਕਾਂਸਟੇਬਲ ਦਾ ਡਿਸਟ੍ਰਿਕਟ ਪੁਲਿਸ ਕੇਡਰ ਦੇ ਵਿੱਚ ਰਿਜ਼ਲਟ ਹੈ ਜਿਹੜਾ ਅਨਾਉਂਸ ਕਰ ਦਿੱਤਾ ਗਿਆ 2023 ਦਾ। ਲਾਸਟ ਤੇ ਜੀ ਨਾਰਮਲਾਈਜ਼ ਮਾਰਕਸ ਨੇ ਪੇਪਰ 1 ਦੇ ਵਿੱਚ, ਸੈਕੰਡ ਲਾਸਟ ਦੇ ਵਿੱਚ ਜਿਹੜੀ ਕੈਟੇਗਰੀ 'ਚ ਕੈਂਡੀਡੇਟ ਸਿਲੈਕਟ ਕੀਤਾ ਗਿਆ, ਉਹ ਐਲੀਜੀਬਲ ਕੈਟੇਗਰੀ ਕੈਂਡੀਡੇਟ ਦੀ ਕਿਹੜੀ ਬਣਦੀ ਹੈ। ਟੋਟਲ ਆਪਾਂ ਚੈੱਕ ਕਰ ਲੈਂਦੇ ਹਾਂ ਜੀ ਕਿੰਨੇ ਕੈਂਡੀਡੇਟ ਨੇ। List purely provisional for and final selection will be subject of the following. ਇੱਕ ਵਾਰ ਪ੍ਰੋਵੀਜ਼ਨਲ ਲਿਸਟ ਹੈ ਜੀ, ਮੈਡੀਕਲ ਐਗਜ਼ਾਮੀਨੇਸ਼ਨ ਹੋਏਗਾ, ਕਰੈਕਟਰ ਐਂਡ ਅਟੈਂਡੈਂਸ ਵੈਰੀਫਿਕੇਸ਼ਨ ਹੋਏਗੀ, verification of education qualification certificate ਹੋਏਗੀ, verification of certificate for claiming reservation ਹੋਏਗੀ। ਹੁਣ ਟੋਟਲ ਆਪਾਂ ਕੈਂਡੀਡੇਟ ਚੈੱਕ ਕਰ ਲੈਂਦੇ ਜੀ। ਜਿਨ੍ਹਾਂ ਜਿਨ੍ਹਾਂ ਦਾ ਨਾਮ ਆ ਗਿਆ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਜੀ, ਤੇ ਜਿਨ੍ਹਾਂ ਦਾ ਹਜੇ ਤੱਕ ਨਹੀਂ ਆਇਆ, ਨਾਰਾਜ਼ ਨਹੀਂ ਹੋਣਾ, ਨਿਰਾਸ਼ ਨਹੀਂ ਹੋਣਾ, ਕਿਉਂਕਿ ਪੋਸਟਸ ਨੇਗੀਆਂ ਜਿਹੜੀਆਂ ਉਹ ਅਪਲਾਈ ਹੋਣਾ ਸ਼ੁਰੂ ਹੋ ਚੁੱਕੀਆਂ ਨੇ। ਤਿਆਰੀ ਆਪਣੀ ਖਿੱਚ ਕੇ ਰੱਖੋ। ਟੋਟਲ ਆਪਾਂ ਕੈਂਡੀਡੇਟ ਚੈੱਕ ਕਰ ਲੈਂਦੇ ਹਾਂ। ਸਾਰਿਆਂ ਨੂੰ ਰਿਕੁਐਸਟ ਹੈ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਕੇ ਰੱਖਿਓ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਉਹ ਜਿਹੜੀ ਮਿਸ ਨਾ ਹੋਵੇ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ, ਉਹਨਾਂ ਨੂੰ ਜੁਆਇਨ ਜ਼ਰੂਰ ਕਰ ਲਿਓ। PDF file Telegram channel ਤੇ ਪ੍ਰੋਵਾਈਡ ਕਰਾ ਦਾਂਗੇ, ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ। ਠੀਕ ਹੈ ਜੀ। ਟੋਟਲ ਕੈਂਡੀਡੇਟ ਆਪਾਂ ਚੈੱਕ ਕਰਦੇ ਹਾਂ, ਕਿੰਨੇ ਕੈਂਡੀਡੇਟ ਦਾ ਰਿਜ਼ਲਟ ਹੈ ਜਿਹੜਾ ਅਨਾਉਂਸ ਕੀਤਾ ਗਿਆ। ਟੇਸਟ ਐਂਡ ਟਰੈਵਲ ਆਪਣਾ ਇੱਕ ਨਵਾਂ ਚੈਨਲ ਹੈ ਜੀ। ਸਾਰਿਆਂ ਨੂੰ ਰਿਕੁਐਸਟ ਹੈ, ਪਲੀਜ਼ ਇਸ ਚੈਨਲ ਨੂੰ ਜ਼ਰੂਰ ਸਪੋਰਟ ਕਰੋ, ਕਿਉਂਕਿ ਇਸ ਚੈਨਲ ਤੇ ਆਪਾਂ ਨਵੀਆਂ ਨਵੀਆਂ ਰੈਸਪੀਜ਼ ਜਿਹੜੀਆਂ ਉਹ ਪਾਉਂਦੇ ਰਹਿੰਦੇ ਆ। ਠੀਕ ਹੈ ਜੀ। ਟੈਕਨੀਕਲ ਵੀਡੀਓ ਲਈ ਇਨਫੋ ਅਬਾਊਟ ਆਲ ਟੈਕ ਵੀ ਸਾਰਿਆਂ ਨੇ ਸਬਸਕ੍ਰਾਈਬ ਕਰਨਾ ਹੈ। WhatsApp channel ਵੀ ਸਾਰੇ ਸਬਸਕ੍ਰਾਈਬ ਕਰ ਲਿਓ ਜੀ। ਪਲੀਜ਼ ਰਿਕੁਐਸਟ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡੇ ਲਾਈਕ ਸ਼ੇਅਰ ਕਰਨ ਦੇ ਨਾਲ ਹੀ ਮੋਟੀਵੇਸ਼ਨ ਹੈ ਜਿਹੜੀ ਮਿਲਦੀ ਰਹਿੰਦੀ ਹੈ। ਟੋਟਲ ਕੈਂਡੀਡੇਟ ਆਪਾਂ ਚੈੱਕ ਕਰਦੇ ਹਾਂ ਜੀ, ਕਿੰਨੇ ਕੈਂਡੀਡੇਟ ਦਾ ਜਿਹੜਾ ਨਾਮ ਆਇਆ ਹੈ। ਠੀਕ ਹੈ ਜੀ। ਰੈਂਕ ਵੀ ਦੱਸਿਆ ਗਿਆ ਵੀ ਕਿੰਨਾ ਕਿੰਨਾ ਰੈਂਕ ਹੈ। ਠੀਕ ਹੈ। ਸੀਰੀਅਲ ਨੰਬਰ, ਟੋਟਲ ਰੈਂਕ ਵੀ ਦੱਸਿਆ ਗਿਆ। ਲਓ ਜੀ, ਟੋਟਲ ਹੈ 738 ਕੈਂਡੀਡੇਟ ਨੇ, ਸੀਰੀਅਲ ਨੰਬਰ 738, ਰੈਂਕ ਹੈ ਜਿਹੜਾ 1492 ਤੱਕ। ਤੇ PDF file comment ਕਰ ਦਿਓ, ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦਿੰਦੇ ਹਾਂ। ਹੋਰ ਅਪਡੇਟ ਇਸੇ ਤਰ੍ਹਾਂ ਹੀ ਤੁਹਾਨੂੰ ਲਗਾਤਾਰ ਮਿਲਦੀਆਂ ਰਹਿਣਗੀਆਂ। ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਵਾਰ-ਵਾਰ ਕਹਿੰਦੇ ਰਹਿੰਦੇ, ਕਾਫੀ ਕੈਂਡੀਡੇਟ ਲਾਈਕ ਸ਼ੇਅਰ ਕਰਨ ਤੋਂ ਰਹਿ ਜਾਂਦੇ ਆ। ਪਲੀਜ਼ ਜ਼ਰੂਰ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਜਿਹੜੀ ਮਿਸ ਨਾ ਹੋਵੇ। ਮਿਲਦੇ ਆ ਜੀ ਹੋਰ ਅਪਡੇਟ ਦੇ ਨਾਲ ਜਲਦ ਹੀ। ਤੇ ਸੀਨੀਅਰ ਅਸਿਸਟੈਂਟ ਕਲਰਕ ਦੀਆਂ ਪੋਸਟਾਂ ਦਾ ਅਪਲਾਈ ਸ਼ੁਰੂ ਹੋ ਚੁੱਕਿਆ ਜੀ, ਅਪਲਾਈ ਕਰ ਲਓ। ਲਾਸਟ ਡੇਟ ਦੀ ਵੇਟ ਕਿਸੇ ਕੈਂਡੀਡੇਟ ਨੇ ਨਹੀਂ ਕਰਨੀ। ਜੇ ਕੋਈ ਦਿੱਕਤ ਆ ਰਹੀ ਹੈ ਤਾਂ ਟੈਕਨੀਕਲ ਚੈਨਲ ਆਪਣਾ ਇਨਫੋ ਅਬਾਊਟ ਆਲ ਟੈਕ ਸਾਰੇ ਸਬਸਕ੍ਰਾਈਬ ਕਰਕੇ ਰੱਖੋ। ਮਿਲਦੇ ਹਾਂ ਜੀ, ਤਦ ਤੱਕ ਲਈ be safe, stay connected, bye bye.